ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੜੇ ਵੀਰਾਂ ਦੇ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਆ ਕਿ ਵੀਰੇ, ਬਾਈਸੈਪਸ ਦੀਆਂ ਐਕਸਰਸਾਈਜ਼ਾਂ ਦੱਸੋ, ਕਿਉਂਕਿ ਇੰਸਟਾਗ੍ਰਾਮ ਤੇ ਰੀਲ ਆਪਾਂ ਪਾਉਣੇ ਆ ਵੱਧ ਤੋਂ ਵੱਧ ਇੱਕ ਮਿੰਟ ਦੀ ਜਾਂ ਡੇਢ ਮਿੰਟ ਦੀ। ਅੱਜ ਤੁਹਾਨੂੰ ਆਪਾਂ ਇੱਕ ਛੋਟਾ ਜਿਹਾ ਵਲੌਗ ਬਣਾਵਾਂਗੇ ਅੱਠ ਮਿੰਟ ਦਾ। ਉਹਦੇ ਵਿੱਚ ਭਾਵੇਂ ਉਹ ਬਿਗਨਰ ਆ, ਭਾਵੇਂ ਉਹ ਪ੍ਰੋਫੈਸ਼ਨਲ ਆ, ਕਟਿੰਗ ਐਂਡ ਸਾਈਜ਼ ਬਾਈਸੈਪਸ ਦੀਆਂ ਸੱਤ ਤਰ੍ਹਾਂ ਦੀਆਂ ਆਪਾਂ ਐਕਸਰਸਾਈਜ਼ ਕਰਾਂਗੇ। ਜਿਹੜੇ ਵੀਰਾਂ ਦੀ ਡਾਈਟ ਬਹੁਤ ਗੁੱਡ ਹੈਗੀ ਆ, ਚਾਰ ਸੈੱਟ ਪੰਦਰਾਂ ਰੈਪ। ਜਿਨ੍ਹਾਂ ਦੀ ਥੋੜੀ ਡਾਈਟ ਘੱਟ ਹੈਗੀ ਆ, ਤਿੰਨ ਸੈੱਟ ਬਾਰਾਂ ਤੋਂ ਪੰਦਰਾਂ ਰੈਪੀਟੀਸ਼ਨ। ਜਰਕ ਮੂਵਮੈਂਟਸ ਕੋਈ ਨਹੀਂ ਕਰਨੀ, ਸ਼ੋਲਡਰ ਬਿਲਕੁਲ ਨਹੀਂ ਹੋਣਾ, ਕੱਲੀ ਪੀਕ ਤੇ ਜ਼ੋਰ ਪੈਣਾ ਚਾਹੀਦਾ। ਅੱਜ ਉਹਨਾਂ ਲੜਕਿਆਂ ਵਾਸਤੇ ਜਿਨ੍ਹਾਂ ਦੇ ਬਾਈਸੈਪਸ ਲੌਕ ਹੋਏ ਆ ਜਾਂ ਬਾਈਸੈਪਸ ਨਹੀਂ ਵਧਦੇ, ਜਰਕ ਮੂਵਮੈਂਟਸ ਬਿਲਕੁਲ ਨਹੀਂ ਕਰਨੀ। ਸੱਤ ਤਰ੍ਹਾਂ ਦੀਆਂ ਇਦਾਂ ਐਕਸਰਸਾਈਜ਼ ਲਾਓ, ਡਾਈਟ ਦਾ ਖਿਆਲ ਰੱਖੋ। ਮੈਂ ਕਿਹਾ ਬਾਈਸੈਪਸ ਕਿੱਦਾਂ ਦਾ ਹੋ ਜਾਏਗਾ। ਕੋਚ ਸਾਹਿਬ ਇੱਕ ਪੋਜ਼ ਮਾਰ ਕੇ ਵਿਖਾਉਣਗੇ। ਕੋਚ ਸਾਹਿਬ, ਇੱਕ ਪੋਜ਼ ਮਾਰ ਦਿਓ। ਕਹਿੰਦਾ ਇੱਕ ਗਾਣਾ ਚੱਲਿਆ ਸੀ, ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਜੱਟ ਦੇ ਡੌਲੇ ਦਾ ਨਹੀਂ, ਤੇਰੇ ਲੱਕ ਤੇ ਜੱਸ ਦੇ ਡੌਲੇ ਦਾ। ਠੀਕ ਆ, ਕਰੋ ਚੈੱਕ, ਮਾਰੋ ਜੀ ਪੋਜ਼ ਇੱਕ ਫੇਰ। ਜਿਹੜੇ ਲੜਕਿਆਂ ਨੇ ਵੀਹ ਇੰਚ ਬਾਈਸੈਪਸ ਕਰਨਾ ਕਟਿੰਗ ਵਾਲਾ, ਹੁਣੇ ਮਿਲ ਲਓ, ਪੌਣੇ ਵੀਹ ਵੀਹ ਇੰਚ ਬਾਈਸੈਪਸ ਜੇ ਤੇ ਸੋਲਾਂ ਸਾਲ ਦੀ ਮਿਹਨਤ ਜਿੰਦਾਬਾਦ, ਰਹਿਣ ਬਿੱਲੋ ਯਾਰੀਆਂ ਜਿੰਨਾ ਕਰਕੇ ਜਿਉਂਦਾ ਜੱਟ ਨੂੰ। ਹਾਂਜੀ, ਸਭ ਤੋਂ ਪਹਿਲਾਂ ਵੇਖੋ, ਸ਼ੋਲਡਰ ਸਿੱਧੇ, ਮੂੰਹ ਸਿੱਧਾ, ਨੱਬੇ ਡਿਗਰੀ, ਸਟਾਰਟ। ਬਿਲਕੁਲ ਸਲੋ ਸਲੋ, ਬਿਲਕੁਲ ਸਲੋ। ਜਿੰਨਾ ਸਲੋ ਲਾਓਗੇ ਉਨਾ ਹੀ ਵਧੀਆ। ਵੇਖੋ, ਲੱਕ ਬਾਡੀ ਸਿੱਧੀ ਸਟ੍ਰੇਟ, ਤਿੰਨ ਸੈੱਟ ਤੇ ਬਾਰਾਂ ਤੋਂ ਪੰਦਰਾਂ ਰੈਪੀਟੀਸ਼ਨ। ਬਿਲਕੁਲ ਪੀਕ ਤੇ ਜ਼ੋਰ ਪੈ ਰਿਹਾ, ਵੇਖੋ, ਬਿਲਕੁਲ ਸਲੋ ਮੋਸ਼ਨ। ਇਹ ਆਪਣੀ ਬੇਸਿਕ ਐਕਸਰਸਾਈਜ਼ ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਬਾਰਬਲ ਕਰਲ, ਨੱਬੇ ਡਿਗਰੀ, ਤਿੰਨ ਸੈੱਟ ਲਾਉਣੇ ਆ। ਬਹੁਤ ਵਧੀਆ, thank you. ਹਾਂਜੀ, ਹੁਣ ਆਪਣਾ ਆ ਗਿਆ ਜਿਹਨੂੰ ਆਪਾਂ ਕਹਿੰਦੇ ਆ ਥੰਮ ਅਪ ਤੇ ਜਾਂ ਕਈ ਲੜਕੇ ਕਹਿੰਦੇ ਹੈਮਰ। ਇਹ ਵੀ ਨੱਬੇ ਡਿਗਰੀ, ਤਿੰਨ ਸੈੱਟ, ਬਾਰਾਂ ਤੋਂ ਪੰਦਰਾਂ ਰੈਪੀਟੀਸ਼ਨ। ਸ਼ੋਲਡਰ ਦੇ ਹੱਥ ਮੈਂ ਤਾਂ ਰੱਖਿਆ ਹੈ, ਕਈ ਲੜਕੇ ਨਾ ਜਰਕ ਮਾਰ ਕੇ ਨਾ ਤੇ ਸ਼ੋਲਡਰ ਤੇ ਜ਼ੋਰ ਪਾਈ ਜਾਂਦੇ ਆ, ਉਹ ਅੱਧਾ ਡੋਲਾ ਪੰਪ ਹੋ ਜਾਂਦਾ ਵਾ ਤੇ ਅੱਧਾ ਉਹ। ਹਾਂਜੀ, ਤੀਜੀ ਐਕਸਰਸਾਈਜ਼ ਆਪਣੀ ਆ ਗਈ ਆ ਇਨਕਲਾਈਨ ਕੇਬਲ ਕ੍ਰਾਸ ਕਰਲ। ਇਹਦੇ ਵੰਡੇ ਜੇ ਆਪਣੇ ਕੋਲ ਮਸ਼ੀਨ ਨਹੀਂ ਹੈਗੀ, ਆਪਾਂ ਇਨਕਲਾਈਨ ਕਰਲ ਡੰਬਲ ਵੀ ਲਾ ਸਕਦੇ ਆ। ਇਹਦੇ ਵਿੱਚ ਆਪਾਂ ਥੋੜਾ ਜਿਹੜੀਆਂ ਆਪਣੀਆਂ ਐਲਬੋ ਤੇ ਹੱਥ ਆਪਾਂ ਬਾਹਰ ਨੂੰ ਕੱਢ ਕੇ ਰੱਖਣੇ ਆ ਕਿ ਜਿਹੜਾ ਸਾਡਾ ਬਾਈਸੈਪਸ ਹੈ ਨਾ, ਉਹ ਬਿਲਕੁਲ ਸਟ੍ਰੇਟ ਫਾਰਵਰਡ ਜਾਵੇ, ਯਾਨੀ ਕਿ ਵਧੀਆ, ਮਤਲਬ ਕਿ ਜਿਹਨੂੰ ਆਪਾਂ ਕਹਿੰਦੇ ਆ ਵਧੀਆ ਐ ਘਟਿਆ ਵੇ, ਘਟਿਆ ਐ ਪੂਰਾ ਓਕੇ ਰਿਪੋਰਟ। ਵੇਖੋ ਡੌਲੇ, ਕਿਆ ਬਾਤ, ਵਾਹ ਜੀ ਵਾਹ, ਇਹ ਆ ਮੁੰਡਾ ਅੰਬਰਸਰੀਆ। ਆ ਵੇਖਿਓ, ਹੁਣ ਮੈਂ ਪੂਰਾ ਪਹਿਲਾਂ ਫੜ ਕੇ ਸੈੱਟ ਕਰਨਾ। ਕਈ ਲੜਕੇ ਭੱਜੇ ਆਉਂਦੇ ਆ, ਧਿਆਨ ਕਿਤੇ ਹੁੰਦਾ, ਆਪ ਕਿਤੇ ਹੁੰਦੇ ਆ, ਬੈਠੇ ਕੜਚ ਕੜਾ ਜੋੜਾ ਠਾ। ਆ ਵੇਖੋ, ਪਹਿਲਾਂ ਸਾਰੀ ਸੈਟਿੰਗ ਕਰਿਆ ਕਰੋ। ਆਪਾਂ ਕਿਤੇ ਬਹਿੰਦੇ ਵੀ ਆ ਨਾ, ਜੇ ਆਪਾਂ ਵੈਸੇ ਵੀ ਕਿਤੇ ਬੈਠੇ ਆ, ਜੇ ਕੁੜਤਾ ਪਜਾਮਾ ਪਾਇਆ, ਵੇਖੋ ਸਾਡਾ ਕੁੜਤਾ ਤਾਂ ਨਹੀਂ ਕਿਤੇ ਥੱਲੇ ਉੱਪਰ ਹੋਣ ਡਿਆ, ਠੀਕ ਹੈ ਨਾ? ਆ ਵੇਖੋ, ਬਿਲਕੁਲ ਪਹਿਲਾਂ ਉਹਨੂੰ ਮੈਂ ਸੈੱਟ ਕੀਤਾ, ਫਿਰ ਰਾਡ ਦੇ ਲਾਗੇ ਮੈਂ ਟੱਚਿੰਗ, ਮਾੜੀ ਮਾੜੀ ਟੱਚਿੰਗ ਚੱਲਣ ਡਈ ਮੇਰੀ ਵੀ ਹਾਫ ਫੁੱਲ ਕਿੱਦਾਂ, ਥੱਲੇ ਕਿੰਨਾ, ਉੱਪਰ ਕਿੰਨਾ।
ਮੇਨ ਐਕਸਰਸਾਈਜ਼, ਮੇਨ ਜਿਹਨੂੰ ਆਪਾਂ ਕਹਿੰਦੇ ਪ੍ਰੀਚਰ। ਕਈਆਂ ਲੜਕਿਆਂ ਦੇ ਮਨ 'ਚ ਬੜਾ ਵਹਿਮ ਆ, ਹਾਏ ਗੋਲੀ ਲਾਉਣ ਨਾਲ ਨਾ ਡੋਲਾ ਛੋਟਾ ਹੋ ਜਾਂਦਾ, ਗੋਲੀ ਪੈ ਜਾਂਦੀ ਆ। ਬਾਈ ਘੰਟੇ ਧਿਆਨ ਰੱਖੋ, ਇਹ ਸੈੱਟ ਤੇ ਲਾਉਣਾ ਹੀ ਲਾਉਣਾ ਬਾਰਾਂ ਤੋਂ ਪੰਦਰਾਂ ਰੈਪ, ਜਿਹਨੂੰ ਆਪਾਂ ਕਹਿੰਦੇ ਪ੍ਰੀਚਰ ਤੇ ਪੰਜਾਬੀ 'ਚ ਕਹਿੰਦੇ ਗੋਲੀ। ਆਹ ਵਾਲੀ ਐਕਸਰਸਾਈਜ਼ ਨਾ ਬੜੇ ਜਿੰਮਾਂ ਵਿੱਚ ਘੱਟ ਲੜਕਿਆਂ ਨੂੰ ਪਤਾ, ਜਿਹੜੀ ਹੁਣ ਮੈਂ ਲਵਾਉਣ ਲੱਗਾ। ਆਮ ਲੋਕੀ ਖੜੇ ਹੋ ਕੇ ਲਾ ਜਾਂਦੇ ਮੁੰਡੇ, ਪਰ ਉਹਦੇ ਵਿੱਚ ਨਾ ਜਰਕ ਮੂਵਮੈਂਟਸ ਹੋ ਜਾਂਦੀ ਆ। ਲੰਮੇ ਤਾਂ ਪਾਇਆ ਕਿ ਬੰਦਾ ਹਿੱਲਣਾ ਹੀ ਨਹੀਂ ਆ। ਤੇ ਬਾਈਸੈਪਸ ਦੀ ਕਈਆਂ ਦੀ ਥੱਲਿਓਂ ਕੰਸਟਰਕਸ਼ਨ ਲਾ ਕੇ ਨਾ ਲੈਂਥ ਜਿਹੜੀ ਛੋਟੀ ਹੋ ਜਾਂਦੀ ਆ। ਬਿਲਕੁਲ ਲੰਮੇ ਪੈ ਕੇ ਬਾਈਸੈਪਸ ਨੂੰ ਪੂਰਾ ਨਾਲ ਟੱਚ ਕਰਕੇ ਵੇਖੋ, ਪੋਜੀਸ਼ਨ ਵੇਖੋ ਉਹਦੀਆਂ, ਜਿਹੜੇ ਐਂਗਲ ਵੇਖੋ, ਹੱਥ ਦੀ ਮੂਵਮੈਂਟਸ, ਲੈਂਥ ਜਿਨ੍ਹਾਂ ਨੇ ਵਧਾਉਣੀ ਹੋਵੇ। ਬਿਲਕੁਲ ਹੁਣ ਮੈਂ ਫੁੱਟਬਾਲ ਥੱਲੇ ਰੱਖਤਾ ਵਾ ਵੀ ਬਿਲਕੁਲ ਹੋਰ ਰਿਲੈਕਸ ਹੋ ਗਏ ਐਕਸਰਸਾਈਜ਼ ਲੱਗੇ। ਵੇਖੋ ਡੋਲਾ ਵੇਖੋ, ਸੇਮ ਸਾਈਜ਼ ਨੀ ਪਤਲੋ ਤੇਰੇ ਲੱਕ ਦੇ ਜੱਟ ਦੇ ਡੋਲੇ ਦਾ। ਕਿਆ ਬਾਤ, ਕਿਆ ਬਾਤ, ਕਿਆ ਹੀ ਬਾਤ। ਐਂਡ ਬਸ ਇਹਦੇ ਵੀ ਜਿਹੜੇ ਰੈਪੀਟੀਸ਼ਨ ਆ ਬਾਰਾਂ ਤੋਂ ਪੰਦਰਾਂ, ਤਿੰਨ ਸੈੱਟ ਆ। ਦੇਖੋ ਬੈਂਚ ਨੂੰ ਹੁਣ ਮੈਂ ਸੈੱਟ ਕਰਨ ਲੱਗਾ ਜੇ ਪੰਤਾਲੀ ਡਿਗਰੀ ਦੇ। ਆ ਹੋ ਗਿਆ ਜੇ ਸੈੱਟ, ਥਾਪੀ ਦੇਤੀ ਜੇ ਬੈਂਚ ਨੂੰ ਤੇ ਸਹਿਗਲ ਸਾਹਿਬ ਆ ਗਏ ਜੇ ਡੰਬਲ ਫੜ ਕੇ, ਪੁੱਠੇ ਲੰਮੇ ਪੈ ਗਏ, ਛਾਤੀ ਥੱਲੇ ਤੇ ਚੈੱਕ ਕਰਿਓ ਡਿਗਰੀ। ਮੈਂ ਕਿਹਾ ਕਿਆ ਬਾਤ, ਕਿਆ ਬਾਤ ਦਾ ਮਤਲਬ ਹੁੰਦਾ ਕਿ ਦਸ ਚੋਂ ਦਸ ਨੰਬਰ, ਸੌ ਚੋਂ ਸੌ ਨੰਬਰ। ਤਿੰਨ ਸੈੱਟ, ਬਾਰਾਂ, ਤੇਰਾਂ, ਚੌਦਾਂ ਰੈਪੀਟੀਸ਼ਨ, ਨੋ ਜਰਕ ਮੂਵਮੈਂਟਸ, ਲੈਂਥ ਤੇ ਬਾਈਸੈਪ ਦਾ ਸਾਈਜ਼ ਓਨਾ ਹੀ ਹੋ ਜਾਣਾ ਜੇ, ਸੇਮ ਸਾਈਜ਼ ਆ ਨਹੀਂ ਪਤਲੋ ਤੇਰੇ ਲੱਕ ਤੇ ਜੱਸ ਦੇ ਡੌਲੇ ਦਾ। ਬਸ ਜਰਕ ਨਾ ਕਰਿਓ ਤੇ ਡਾਈਟ ਸਹੀ ਰੱਖਿਓ। ਜੇ ਡੌਲਾ ਨਾ ਨਾ ਵਧੇਗਾ, ਗਰੰਟੀ ਲਿਖ ਕੇ ਸਟੈਂਪ ਲਾ ਕੇ ਡਿਸਪਲਿਨ ਰੱਖਿਓ। ਸਾਰੀਆਂ ਡੋਲੇ ਦੀਆਂ ਐਕਸਰਸਾਈਜ਼ ਦੇ ਵਿੱਚੋਂ ਐਕਸਰਸਾਈਜ਼ ਤੇ ਮਿਸ ਕਰਨੀ ਨਹੀਂ ਨਾ, ਲਾਸਟ ਐਕਸਰਸਾਈਜ਼, ਇਸ ਤੋਂ ਬਾਅਦ ਆਪਾਂ ਰਿਸਟ ਲਾਉਣੀ ਆ। ਦੇਖੋ ਹਰ ਜਿਮ ਦੇ ਵਿੱਚ ਕੇਬਲ ਕ੍ਰਾਸ ਮਸ਼ੀਨ ਹੁੰਦੀ ਆ, ਠੀਕ ਆ। ਉਹਨੂੰ ਆਪਣੀ ਹਾਈਟ ਦੇ ਅਕੋਰਡਿੰਗ ਦੀ ਸੈੱਟ ਕਰਨਾ ਵਾ। ਤੁਹਾਡੇ ਬਾਈਸੈਪਸ ਦੇ ਬਰਾਬਰ ਦੇ ਕੇਬਲ ਹੋਣੀ ਚਾਹੀਦੀ ਆ, ਥੋੜੀ ਕੁ ਉੱਪਰ ਹੋਵੇ, ਬਸ ਐਦਾਂ ਲਾਉਣੀ ਹੈ ਜਿਸ ਤਰ੍ਹਾਂ ਲੱਗਣ ਡਈ ਆ। ਹਾਂਜੀ, ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਅੱਜ ਤੁਹਾਨੂੰ ਆਪਾਂ ਦੱਸੀਆਂ ਬਾਈਸੈਪਸ ਦੀਆਂ ਐਕਸਰਸਾਈਜ਼ਾਂ। ਇਸ ਤਰ੍ਹਾਂ ਹੀ ਆਪਾਂ ਜਿੰਨੇ ਤੁਹਾਡੇ ਬਾਡੀ ਦੇ ਮਸਲੇ ਆ, ਜਿੰਨਾ ਸ਼ਡਿਊਲ ਹੁੰਦਾ ਵੀਕਐਂਡ ਸਾਰਾ ਪੂਰਾ ਪ੍ਰੋਪਰ ਕੋਸ਼ਿਸ਼ ਕਰਾਂਗੇ ਡੇ ਬਾਏ ਡੇ, ਨਹੀਂ ਤੇ ਇੱਕ ਦਿਨ ਛੱਡ ਕੇ ਆਪਾਂ ਸਾਰੀਆਂ ਐਕਸਰਸਾਈਜ਼ਾਂ ਦੇ ਵਲੌਗ ਪਾਉਂਦੇ ਰਵਾਂਗੇ। ਜਿਨ੍ਹਾਂ ਨੂੰ ਥੋੜੀ ਕੋਚਿੰਗ ਦੀ ਪ੍ਰੋਬਲਮ ਆਉਂਦੀ ਆ, ਕੋਚ ਨਹੀਂ ਅਵੇਲੇਬਲ ਹੈਗੇ, ਉਹ ਇਸ ਤਰ੍ਹਾਂ ਆਪਣੀਆਂ ਐਕਸਰਸਾਈਜ਼ਾਂ ਲਾ ਸਕਦੇ ਆ। Chest, shoulder, back, bicep, tricep, free weight, leg ਦੀ ਐਕਸਰਸਾਈਜ਼। ਇਸ ਕਰਕੇ Rana The Rock Health Club channel ਆ, ਇਹਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਵੇਖਦੇ ਰਿਹਾ ਕਰੋ ਤੇ ਵੱਖਰੇ ਵੱਖਰੇ ਨਵੇਂ ਨਵੇਂ ਤੁਹਾਨੂੰ ਵਲੌਗ ਆਉਂਦੇ ਰਹਿਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।